ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਗਰਮੀਆਂ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਸੂਟ। ਇਹ ਦੇਖੋ, ਪਹਿਲਾਂ ਤੁਹਾਨੂੰ ਦਿਖਾਉਣੇ ਆ ਅਸੀਂ ਸੀ ਗ੍ਰੀਨ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਸ ਦੇ ਉੱਪਰ ਤੁਸੀਂ ਦੇਖੋ ਵਾਈਟ ਕਲਰ ਦੇ ਜਿਹੜੇ ਲੀਫ ਬਣੇ ਹੋਏ, ਲੀਫ ਦਾ ਡਿਜ਼ਾਈਨ ਹੈ। ਇਹ ਦੇਖੋ, ਬਹੁਤ ਹੀ ਪਿਆਰਾ ਕੱਪੜਾ ਹੈ, ਕਾਟਨ ਦੇ ਵਿੱਚ ਹੈ ਔਰ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਸਾਰੇ ਸੂਟ ਜੀ ਆਲ ਓਵਰ ਰਹਿਣਗੇ। ਇਹ ਦੇਖੋ, ਸ਼ੰਕਰ ਬ੍ਰਾਂਡ ਦਾ ਸੂਟ ਹੈ ਇਹ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਜਿਹੜੀ ਹੈ ਨਵੇਂ-ਨਵੇਂ ਸੂਟਾਂ ਦੀ ਜਿਹੜੀ ਵੀਡੀਓ ਹੈ ਉਹਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਦੇਖੋ, ਪਿਓਰ ਦੇ ਵਿੱਚ ਸੂਟ ਹੈ ਜੀ, ਇਹ ਪਿਓਰ ਕਾਟਨ ਦਾ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਦੇਖੋ ਜਿਹੜੀ ਹੈ ਪਰਪਲ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਡਿਜ਼ਾਈਨ ਜਿਹੜਾ ਹੈ ਇਹ ਸਾਰੇ ਸੂਟਾਂ ਦਾ ਸੇਮ ਰਹੇਗਾ, ਕਲਰ ਜਿਹੜੇ ਆ ਡਿਫਰੈਂਟ ਆ ਜਾਣਗੇ। ਇਹ ਦੇਖੋ, ਇਹ ਹੈ ਪਰਪਲ ਸ਼ੇਡ ਦੇ ਵਿੱਚ ਸੂਟ ਔਰ ਉੱਪਰ ਦੇਖੋ ਤੁਸੀਂ ਵਾਈਟ ਕਲਰ ਦੇ ਲੀਫ ਦਾ ਡਿਜ਼ਾਈਨ ਬਣਿਆ ਹੋਇਆ ਹੈ। ਇਹ ਬਹੁਤ ਜ਼ਿਆਦਾ ਸੌਫਟ ਕੱਪੜਾ ਹੈ ਔਰ ਸ਼ੇਡ ਵੀ ਜਿਹੜੀਆਂ ਹਨ ਬਹੁਤ ਹੀ ਪਿਆਰੀਆਂ ਹਨ। ਗਰਮੀਆਂ ਦੇ ਵਿੱਚ ਪਹਿਨਣ ਲਈ ਸ਼ੰਕਰ ਬ੍ਰਾਂਡ ਦੇ ਓਰੀਜਨਲ ਸੂਟ ਹਨ ਇਹ। ਇਹ ਆਲ ਓਵਰ ਸੂਟ ਹੈ ਔਰ ਇਹ ਜੀ ਜਿਹੜੇ ਹਨ ਪੂਰੇ 5 ਮੀਟਰ ਰਹੇਗਾ ਕੱਪੜਾ ਇਹਦਾ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਸੂਟ। ਇਹਨਾਂ ਡਿਜ਼ਾਈਨਸ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਮਿਲ ਜਾਣਗੇ। ਇਸ ਦੇ ਨਾਲ ਹੀ ਤੁਹਾਨੂੰ ਅਗਲਾ ਅਸੀਂ ਮਹਿੰਦੀ ਸ਼ੇਡ ਦੇ ਵਿੱਚ ਸੂਟ ਦਿਖਾ ਰਹੇ ਹਾਂ। ਦੇਖੋ, ਇਹਦਾ ਵੀ ਸੇਮ ਜਿਹੜਾ ਡਿਜ਼ਾਈਨ ਹੈ, ਸੇਮ ਕੱਪੜਾ ਰਹੇਗਾ। ਵੀਡੀਓ ਦੇ ਵਿੱਚ ਉੱਪਰ ਜੀ ਸਾਡਾ WhatsApp number ਚੱਲ ਰਿਹਾ ਹੈ ਨਾਲ ਨਾਲ, ਉਹਦੇ ਉੱਪਰ ਤੁਸੀਂ ਸਾਨੂੰ ਜਿਹੜਾ ਹੈ ਮੈਸੇਜ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਸੂਟ ਦਾ ਪ੍ਰਿੰਟ, ਬਹੁਤ ਹੀ ਪਿਆਰਾ ਹੈ। ਨਿਊਡ ਜਿਹੀਆਂ ਸ਼ੇਡਸ ਹਨ ਇਹ, ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਹੀ ਠੰਡੇ ਠੰਡੇ ਤੇ ਕੂਲ ਕੂਲ ਰਹਿਣ ਵਾਲੇ ਸੂਟ। ਇਹ ਓਰੀਜਨਲ ਸ਼ੰਕਰ ਬ੍ਰਾਂਡ ਦੇ ਸੂਟ ਹਨ। ਇਹਨਾਂ ਦਾ ਜਿਹੜਾ ਪ੍ਰਾਈਸ ਹੈ ਉਹ 400 ਰਹੇਗਾ ਸਾਰੇ ਸੂਟਾਂ ਦਾ। ਇਹ ਦੇਖੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਜਿਹੜੀ ਸੂਟਾਂ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਕਮੈਂਟ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਵੀਡੀਓ ਜਿਹੜੀ ਆ ਬਣਾ ਕੇ ਤੁਹਾਡੇ ਤੱਕ ਲੈ ਕੇ ਆਈਏ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।